ਯਾਰ ਬਟਾਲੇ ਨੂੰ ਜਾਣਾ ਸੀ, ਤਦ ਛਿੱਟਾਂ ਹੀ ਲੱਥ ਪਈਆਂ ਵਾ ਤੇ ਜੇ ਹੁਣ ਗਿਆ ਨਾ ਤੇ ਸਾਰਾ ਭਿੱਜ ਜਾਣਾ, 10 ਮਿੰਟ ਬਹਿ ਹੀ ਜਾਣਾ ਵਾ।
ਝੜੀ ਲੱਗ ਗਈ ਓ ਲੈ ਵੀ। ਹੈਂ?
ਹਾਂਜੀ, ਹਾਂਜੀ।
ਓਹ।
ਤੁਸੀਂ ਕਿੱਧਰ ਭੱਜਦੇ ਫਿਰਦੇ ਜੇ?
ਉਹ ਮੈਂ ਵੀ ਇੱਥੇ ਡਿਆ ਕੋਈ ਕੰਮ ਕਰਨ।
ਅੱਛਾ, ਅੱਛਾ, ਅੱਛਾ।
ਉਹ ਮੇਰੀ ਗੱਲ ਸੁਣਨ ਨਾਲੇ।
ਹਾਂਜੀ।
ਉਹ ਯਾਰ, ਤੁਸੀਂ ਖਾਦ ਉੱਥੋਂ ਲੈ ਆਂਦੀ ਸ਼ਾਹ ਕੋਲੋਂ ਤੇ ਤੁਸੀਂ ਦੱਸ ਤੇ ਦਿੰਦੇ ਹੋ ਕਮ ਸੇ ਕਮ।
ਇਹ ਚ ਭਾਈ ਦੱਸਣ ਵਾਲੀ ਕਿਹੜੀ ਗੱਲ ਵਾ?
ਉਹ ਯਾਰ, ਦੱਸਣ ਵਾਲੀ ਇਹ ਗੱਲ ਵਾ ਵੀ ਖਾਦ ਉੱਥੋਂ ਉਧਾਰ ਚੁੱਕ ਲਿਆਇਆ ਪਿੰਦਰ, ਉਹਨੇ ਉੱਥੇ ਨਾਂ ਮੇਰਾ ਲਿਖਿਆ, ਉਹ ਫੋਨ ਉਹਨੂੰ ਕਰਨ ਡਿਆ ਸੀ ਸੰਨੀ ਨੂੰ।
ਮੈਂ ਤੇ ਸਾਰੇ ਘਰ ਵਿਹਾਰ ਕਰਕੇ ਇੱਥੋਂ ਤੋਰਿਆ ਬੰਦੇ ਨੂੰ, ਹੁਣ ਮੈਨੂੰ ਕੀ ਪਤਾ ਕਿੰਨਾ ਕੀ ਕੀਤਾ ਕੀ ਨਹੀਂ ਰਾਹ 'ਚ। ਤੇ ਹੁਣ ਇਸ ਤਰ੍ਹਾਂ ਵਾ, ਹੁਣ ਨਾ ਕਿਸੇ ਨੂੰ ਪੁੱਛਿਓ ਨਾ, ਤੇ ਜਿਹੜੇ ਪੈਸੇ ਆ ਨਾ, ਉਹ ਮੈਂ ਪਰਦੇ ਨਾਲ ਜਾ ਕੇ ਤੇ ਫੜਾ ਆਉਣਾ, ਤੁਹਾਡਾ ਉੱਥੋਂ ਨਾਮ ਲਵਾ ਦਿੰਦਾ ਉੱਥੋਂ।
ਚੱਲ ਬੰਦਾ ਦੱਸ ਤੇ ਦਵੇ ਯਾਰ, ਲਿਆਉਂਦੀ ਤੇ ਕੋਈ ਗੱਲ ਨਹੀਂ, ਦੱਸ ਤੇ ਦਵੇ ਵੀ ਅਸੀਂ ਖਾਦ ਲਿਆਂਦੀ ਆ ਤੇ ਉਧਾਰ ਲਿਆਂਦੀ ਆ ਤੇ ਤੁਹਾਡਾ ਨਾਂ ਲਿਖਾ ਕੇ ਆਏ ਆ।
ਇੱਥੇ ਲਾਗੇ ਕੱਲ ਮੇਰੇ ਸਾਰੇ ਦੇ ਲਾਗੇ ਫਿਰਦਾ ਰਿਹਾ, ਉਹਨੇ ਇੱਕ ਵਾਰੀ ਨਹੀਂ ਕਿਹਾ ਵੀ ਜਾਂ ਆਹ ਕੰਮ ਮੈਂ ਕੀਤਾ ਵਾ। ਮੈਨੂੰ ਐਂ ਤਾਂ ਆਖਿਆ ਵੀ ਪੈਸਿਆਂ ਦੀ ਖਾਦ ਲਿਆਂਦੀ ਨਹੀਂ, ਮੈਂ ਤਾਂ ਨਹੀਂ ਕੋਈ ਪੁੱਛਿਆ ਇਹਨੂੰ ਉੜ ਕੇ। ਮੈਨੂੰ ਕੀ ਪਤਾ ਤੁਹਾਡਾ ਨਾਂ ਲਿਖਾਇਆ ਵਾ।
ਧਿਆਨ ਰੱਖਿਆ ਕਰ, ਜਦੋਂ ਕੋਈ ਸਮਾਨ ਲਿਆਉਂਦੇ ਪੁੱਛ ਵੀ ਲਿਆ ਕਰ ਵੀ ਉਧਾਰ ਕਰ ਆਇਆ ਕਿ ਜਾਂ ਨਗਦ ਦੇ ਆਇਆ ਵਾਂ।
ਇਹ ਮਾਂ ਪੁੱਤਾਂ ਨੇ ਨਾ ਧਰਨਾ ਮੇਰਾ ਕੱਢ ਜ਼ਰੂਰ ਦਿੱਤਾ ਫੜ ਕੇ ਲਾਗੇ ਛਾਗੇ।
ਆਹ ਕੋਈ ਗੱਲ ਵਾ?
ਮੈਂ ਭਾਈ ਕਿਹੜੇ ਖੂਹ 'ਚ ਪੈ ਕੇ ਮਰ ਜਾਂ ਧਰਨਾ, ਮੈਂ ਤਾਂ ਇੰਨਾ ਤੰਗ ਵਾਂ ਇਹਨਾਂ ਦੇ ਹੱਥੋਂ ਵੀ ਲੋੜ ਤੋਂ ਵੱਧ।
ਹੁਣ ਤਾਂ ਉਹਨੇ ਫੋਨ ਕੀਤਾ, ਜੇ ਕਿਤੇ ਦੁਕਾਨ ਤੇ ਗਏ ਹੋਈਏ, ਅਗਲਾ ਉੱਥੇ 10 ਬੰਦਿਆਂ 'ਚ ਆਖੇ ਤੁਹਾਡੇ ਪੈਸੇ ਨਹੀਂ ਆਏ ਤੇ ਬੰਦਾ ਚੰਗਾ ਲੱਗਦਾ ਵਾ?
ਉਹ ਵੇਖੋ ਭਾਜੀ, ਜਿਹਦੇ ਪੈਸੇ ਦੇਣ ਵਾਲੇ ਉਹਨੇ ਤਾਂ ਕਹਿਣਾ ਹੀ ਕਹਿਣਾ ਵਾ।
ਨਾਲੇ ਸਾਡਾ ਉਹਦੇ ਨਾਲ ਵਿਹਾਰ ਬੜਾ ਵਧੀਆ ਬਣਿਆ ਵਾ, ਠੀਕ ਆ ਕਿ ਨਹੀਂ?
ਆ ਤੇ ਨਾ ਬੜੀ ਬੇਇੱਜ਼ਤੀ ਵਾਲੀ ਗੱਲ ਵਾ ਹੈ।
ਐਦਾਂ ਫੇਰ ਵਿਹਾਰ ਖਰਾਬ ਹੁੰਦਾ ਵਾ।
ਉਹੋ ਤੇ ਗੱਲ ਵਾ ਨਾ।
ਕਮ ਸੇ ਕਮ ਜਿਹਦੇ ਨਾਂ ਤੇ ਚੀਜ਼ ਆਈ ਉਹਨੂੰ ਪਤਾ ਤੇ ਹੋਵੇ।
ਭਾਜੀ, ਅੱਜ ਤੁਹਾਡਾ ਨਾਂ ਲਿਖਾਇਆ, ਕੱਲ ਨੂੰ ਕਿਤੇ ਹੋਰ ਕਿਤੇ ਲਿਖਾਊਗਾ। ਅਸੀਂ ਤੇ ਆਪਣੇ ਘਰ 'ਚ ਗੱਲ ਵਾ।
ਹੋਰ ਕਿਹਦਾ ਲਿਖਾਉਣਾ ਵਾ? ਲਿਖਾਉਣਾ ਸਾਡਾ ਹੀ ਆ। ਉਹਨੂੰ ਨਾ ਹੁਣ ਪੈਸੇ ਪਹੁੰਚਾ ਦਿਓ ਤੇ ਸਾਡਾ ਵਿਹਾਰ ਨਾ ਖਰਾਬ ਕਰੋ, ਠੀਕ ਆ ਕਿ ਨਹੀਂ?
ਠੀਕ ਹੈ, ਠੀਕ ਹੈ ਜੀ।
ਹਾਂ, ਏਦਾਂ ਬੰਦਾ ਚੰਗਾ ਨਹੀਂ ਲੱਗਦਾ। ਅੱਧੀ ਜ਼ਬਾਨ ਨਾਲ ਉਹਨੂੰ ਮਾੜਾ ਜਿਹਾ ਕਹੀਏ ਨਾ, ਉਸੇ ਵੇਲੇ ਚੀਜ਼ ਘੱਲ ਦਿੰਦਾ ਵਾ।
ਉਹ ਨਹੀਂ ਭਾਜੀ, ਥੋੜਾ ਟਾਈਮ ਉਹਨਾਂ ਨਾਲ ਸਾਡਾ ਨਿਕਲਿਆ ਵਾ।
ਨਾਲੇ ਉਹਨੇ ਇਹ ਗੱਲ ਨਹੀਂ ਕਹੀ ਵੀ ਪੈਸੇ ਹੁਣੇ ਹੋਣੇ ਚਾਹੀਦੇ ਆ, ਉਹਨੇ ਤੇ ਇਹ ਗੱਲ ਕਹੀ ਵੀ ਮੁੰਡਾ ਏਦਾਂ ਸਮਾਨ ਲੈ ਕੇ ਗਿਆ ਵਾ। ਤੇ ਅਸੀਂ ਹੈਰਾਨ ਹੋ ਗਏ, ਮੈਂ ਕਿਹਾ ਇਹ ਤਾਂ ਆਂਦਾ ਕੁਛ ਨਹੀਂਗਾ।
ਹੁਣ ਨਾ ਤੁਸੀਂ ਪਿੰਦਰ ਨੂੰ ਨਾ ਪੁੱਛਿਓ ਕਿਸੇ ਨੂੰ ਵੀ, ਤੇ ਗੱਲ ਪਰਦੇ 'ਚ ਰਹਿਣ ਦੇ, ਕੋਈ ਗੱਲ ਨਹੀਂ। ਮੈਂ ਜਾ ਕੇ ਨਾ ਹੁਣ ਦੋਨਾਂ ਮਾਂ ਪੁੱਤਾਂ ਨੂੰ ਪੁੱਛਣਾ ਕੀ ਕੀਤਾ ਇਹਨੇ ਪੈਸਿਆਂ ਦਾ।
ਉਹ ਚੱਲ ਲੜੀਂ ਨਾ।
ਉਹ ਨਹੀਂ, ਲੜਨਾ ਲੁੜਨਾ ਕੀ ਆ ਭਾਜੀ, ਇਹਨੇ ਦਿਮਾਗ ਖਰਾਬ ਕਰਤਾ ਮੇਰਾ।
ਏਦਾਂ ਇਹਨਾਂ ਘਰ ਨੂੰ ਥੱਲੇ ਲਾਤਾ ਵਾ ਤੇ ਮੁੜ ਕੇ ਫਿਰ ਗੱਲਾਂ ਵੱਧ ਘੱਟ ਸਾਨੂੰ ਕਰਦੇ ਰਹਿੰਦੇ ਆ।
ਉਹੋ ਤੇ ਗੱਲ ਵਾ। ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਨਾ ਵੇਖਾਂ, ਪੁੱਛਾਂ ਜਾ ਕੇ ਉਹਨਾਂ ਨੂੰ ਕੀ ਕਰਦੇ ਫਿਰਦੇ ਆ।
ਪੁੱਛਣਾ ਤੂੰ ਕੀ ਆ, ਉਹਨੇ ਉੱਥੋਂ ਕੋ ਮੰਗਾ ਲਿਆ ਹੋਣਾ ਫੇਰ ਆਪਣੀ ਨਹੁੰ ਪਾਲਸ਼ ਤੇ ਕਰੀਮਾਂ ਤੇ ਹੋਰ ਲਟਰਮ ਪਟਰਮ। ਏਦਾਂ ਕਰ ਦੇਣੇ ਉਹਨੇ ਪੂਰੇ ਬਸ।
ਚੱਲ ਲਓ, ਰਹਿਣ ਹੀ ਦਿੰਨੇ ਆ, ਠੀਕ ਨੇ ਵਾਲੇ ਤੇ।
ਉਹ ਪਿੰਦਰਾ।
ਹਾਂਜੀ।
ਕੀ ਕਰੀ ਜਾਂਦਾ?
ਉਹ ਕੁਝ ਨਹੀਂ, ਗਮਲੇ ਸੀ ਤੇ ਮੈਂ ਇੱਧਰ ਕਰ ਛੱਡ, ਮੈਂ ਕਿਹਾ ਮੀਂਹ ਦਾ ਕੋਈ ਪਤਾ ਨਹੀਂ, ਵੱਧ ਘੱਟ ਪੈ ਜੇ ਤੇ ਮੁੜ ਕੇ ਐਵੇਂ ਖਰਾਬ ਹੋਣਗੇ ਬੂਟੇ। ਕਿੱਡੇ ਵਧੀਆ ਨੇ।
ਚਲੋ ਉਹ ਤਾਂ ਬੜਾ ਵਧੀਆ ਕੰਮ ਕੀਤਾ ਵਾ।
ਕਿਉਂ ਵੀ ਪਾਣੀ ਪੂਣੀ ਆਖੋ ਲੱਗਾ ਸਾਰਿਆਂ ਨੂੰ।
ਹਾਂ ਹਾਂ ਹਾਂ
ਮੁੜ ਕੇ ਜ਼ਿਆਦਾ ਖਲੋ ਗਿਆ ਨਾ, ਐਵੇਂ ਸੁੱਕ ਨਾ ਜਾਣ।
ਮੇਰੀ ਗੱਲ ਸੁਣ।
ਹਾਂਜੀ, ਦੱਸੋ।
ਕੱਲ ਖਾਦ ਜਿਹੜੀ ਗਿਆ ਸੀ ਲੈਣ, ਨਗਦ ਲਿਆਂਦੀ ਕਿ ਉਧਾਰ ਲਿਆਂਦੀ ਆ?
ਡੈਡੀ, ਕੱਲ ਦੇ ਨਹੀਂ ਲੈਂਦੀ, ਉਹ ਵਾਹਵਾ ਦਿਨ ਹੋ ਗਏ ਨੇ ਤੇ।
ਆਹੋ।
ਕਿਉਂ, ਕੀ ਗੱਲ ਆ?
ਹੈਂ?
ਨਗਦੀ ਲਿਆਇਆ, ਪੈਸੇ ਖੜੇ ਤੇ ਸਹੀ ਤੁਹਾਡੇ ਕੋਲੋਂ।
ਉਹ ਯਾਰ, ਤਾਇਆ ਤੇਰਾ ਕਹਿਣ ਦੇ, ਉਹਦਾ ਫੋਨ ਆਇਆ ਸੀ ਬੰਦੇ ਦਾ ਵੀ ਬੰਦਾ ਤੁਹਾਡਾ ਖਾਦ ਲੈ ਗਿਆ ਵਾ। ਉਧਾਰ ਕਰਕੇ ਤੇ ਨਾ ਉਹਨਾਂ ਦਾ ਲਿਖਾਇਆ ਸੀ, ਭਾਈ ਉਹਨਾਂ ਦਾ ਵੱਡੇ ਦਾ।
ਉਹ ਡੈਡੀ, ਤੁਹਾਨੂੰ ਕਿੰਨੇ ਕਹਿਤਾ?
ਯਾਰ, ਉਹ ਸ਼ਦਾਈ ਜਿਹੜਾ ਮੈਨੂੰ ਘੇਰ ਕੇ ਖਲੋਤਾ ਸੀ।
ਉਹ
ਮੈਂ ਤਾਂ ਲੰਮੇ ਪੈਣ ਲੱਗਾ, ਮੈਂ ਕਿਹਾ ਚੱਲ ਜਾਣਾ ਸੀ ਬਟਾਲੇ ਨੂੰ।
ਐਵੇਂ ਗਰਮ ਹੋਈ ਜਾਣ ਡੇ ਹੋ, ਤੁਹਾਨੂੰ ਕਿਹਾ ਕਿੰਨੇ ਆ? ਨਾਲੇ ਬਟਾਲੇ ਕਰਨਾ ਜੇ ਜਾ ਕੇ, ਗੋਡੇ ਗੋਡੇ ਮੀਂਹ ਪੈਣ ਡਿਆ।
ਉਹ ਮੀਂਹ ਦਾ ਕਰਕੇ ਤੇ ਮੈਂ ਉੱਥੇ ਮੰਜੇ ਤੇ ਬਹਿ ਕੇ ਮੈਂ ਕਿਹਾ ਚੱਲ ਮੁੜ ਕੇ ਨਾ ਤੇ ਹਟਦਾ ਫੇਰ ਹੀ ਜਾਣਾ, ਮੈਂ ਕਿਹਾ ਦੋ ਦੋ ਮਿੰਟ ਲੰਮੇ ਪੈ ਜਾਣਾ ਵਾ। ਓਨਾ ਚਿਰ ਨੂੰ ਤਾਇਆ ਤੇਰਾ ਆ ਗਿਆ ਵੀ ਆਹ ਕੰਮ ਕੀਤਾ ਵਾ ਇਹਨੇ।
ਅੱਛਾ, ਤਾਏ ਨੇ ਤਾਂ
ਮੈਂ ਵੀ ਮੈਂ ਤੇ ਪੈਸੇ ਦੇ ਕੇ ਤੋਰਿਆ ਸੀ, ਮੈਨੂੰ ਕੀ ਪਤਾ ਵਾ ਕੀ ਗੱਲ ਬਣੀ ਕੀ ਨਹੀਂ।
ਇੱਕ ਦਿਨ ਨਾ ਮੈਨੂੰ ਤਾਏ ਦੀ ਸਮਝ ਨਹੀਂ ਲੱਗਦੀ, 24 ਘੰਟੇ ਸਾਡੇ ਪਿੱਛੇ ਪਏ ਰਹਿੰਦੇ ਨੇ। ਮੈਂ ਪੁੱਛਦਾ ਨਾ ਜਾ ਕੇ ਭਲਾ।
ਉਹ ਮੇਰੀ ਗੱਲ ਸੁਣ ਲੈ, ਹੁਣ ਦਫਾ ਕਰ, ਹੁਣ ਮੈਂ ਦੇਵਾਂਗਾ ਪੈਸੇ ਜੇ ਕੋਈ ਵਾਧਾ ਘਾਟਾ ਹੋਇਆ ਉੱਥੇ ਤੇ ਪਰ ਗਾਂਹ ਤੋਂ ਇਹੋ ਜਿਹਾ ਕੰਮ ਨਾ ਕਰੀ ਜਿਹਨੇ ਕੰਮਾਂ ਕੋਈ, ਤੈਨੂੰ ਦੱਸਾਂ ਗੱਲ। ਤੇ ਮੈਨੂੰ ਮੈਂ ਤੇਰੇ ਤੇ ਯਕੀਨ ਕਰਨਾ ਰੱਬ ਜਨਾ।
ਉਹ ਕੋਈ ਡੈਡੀ, ਜਦੋਂ ਮੈਂ ਖੜਾ ਮੈਂ ਨਹੀਂ ਲਿਖਾਇਆ ਨਾਂ ਉਹਨਾਂ ਦਾ।
ਨਾ ਲਿਖਾਇਆ ਇੱਥੇ, ਉਹਨੂੰ ਸੁੱਖ ਨਾ ਆਉਣਾ ਸੀ।
ਜੇ ਮੈਂ ਖੜਾ ਮੈਂ ਗੱਲ ਕਰਨਾ ਤਾਂ ਵੀ ਨੀ ਤੁਸੀਂ ਜਾਣ ਦੇਣ ਦੇ।
ਗੱਲ ਕਰਨਾ ਤਾਂ ਵੀ ਉੱਥੇ ਜਾਣਾ, ਗੱਲ ਕਰਨੀ ਖੇਹ ਦੇ ਸਵਾਹ ਕਰਨੀ।
ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਉਹ ਨਾ ਤੁਹਾਨੂੰ ਚੁੱਕਣਾ ਬੜੀ ਦਿੰਦੇ ਜੇ, ਤੁਸੀਂ ਉਹੋ ਜਿਹੇ ਮਗਰ ਲੱਗ ਜਾਂਦੇ ਝਾਟੀ।
ਉਹ ਯਾਰ ਚੁੱਕਣਾ ਚੁੱਕਣਾ ਯਾਰ ਕਾਹਦੀ ਆ, ਤੂੰ ਆਪ ਸਿਆਣਾ ਵਾ।
ਤੁਸੀਂ
ਉਹਨੇ ਆਣ ਕੇ ਸਪੈਸ਼ਲ ਮੇਰੇ ਨਾਲ ਗੱਲ ਕੀਤੀ, ਉਹਨੇ ਹੋਰ ਕਿਉਂ ਨਹੀਂ ਉਧਾਰ ਦਾ ਨਾਂ ਲੈਤਾ ਵੀ ਸੌਦਾ ਉਧਾਰ ਲਿਆਂਦਾ ਜਾਂ ਹੋਰ ਕੋ ਲਿਆਂਦਾ ਵਾ? ਉਹਨੇ ਗੱਲ ਹੀ ਇਹੋ ਕੀਤੀ ਪੈਂਦੇ ਆ।
ਤੁਸੀਂ ਜਦੋਂ ਮੇਰੇ ਨਾਲ ਗੱਲ ਕਰਨੀ ਲੜਨਾ ਹੀ ਹੁੰਦਾ।
ਉਹ ਯਾਰ ਲੜਨ ਦੀ ਨਹੀਂ ਗੱਲ, ਤੁਸੀਂ ਕੰਮ ਨਹੀਂ ਮਾਂ ਪਿਓ ਚੰਗੇ ਕਰਦੇ, ਹੋਰ ਨਹੀਂ ਗੱਲ ਕੋਈ।
ਹੋਰ ਕੀ ਹੈ? ਉਹ ਹੁਣ ਉਹਨਾਂ ਨੇ ਕੀ ਕਰ, ਹੁਣ ਮੰਮੀ ਨੇ ਕੀ ਕਰਤਾ ਦੱਸੋ ਹਾਂ?
ਮੇਰਾ ਦਿਮਾਗ ਭੋਇਆ ਵਾ। ਮੰਮੀ ਨੇ ਕੀ ਕਰਤਾ ਵਾ?
ਜਦੋਂ ਕਿਤੇ ਨਹੀਂ ਮਾਂ ਦਾ ਮਾਂ ਹੈ, ਐਵੇਂ ਨਾ ਉਹਨਾਂ ਨੂੰ ਕੁਝ ਕਿਹਾ ਕਰੋ।
ਮੇਰੀ ਗੱਲ ਸੁਣ ਲਾ,
ਜੇ ਕਵਾਉਣਾ ਹੁੰਦਾ ਚੱਜ ਨਾਲ ਬੋਲਿਆ ਕਰੋ ਤੇ ਰਹਿਣ ਦਿਆ ਕਰੋ।
ਤਾਂ ਤੁਸੀਂ ਕੰਮ ਸਵਾਦ ਦੇ ਕਰਿਆ ਕਰੋ ਨਾ, ਬੋਲਣਾ ਨਹੀਂ ਹੁੰਦਾ ਕਿਤੇ।
ਆਹੋ, ਚੰਗੇ ਡੇ ਅਸੀਂ ਕਰਨ।
ਆਹ ਗੰਦ ਪਾਤਾ ਫੜ ਕੇ।
ਯਾਰ, ਤਾਈ ਨੂੰ ਪਤਾ ਕਿੱਦਾਂ ਲੱਗ ਗਿਆ? ਮੈਂ ਸੋਚਿਆ ਚੱਲ ਮੁੰਡੇ ਨੇ ਪੈਸੇ ਦੇ ਦੇਣੇ ਨੇ, ਉੱਥੋਂ ਲੈ ਕੇ ਉੱਧਰ ਦੇ ਦਾਂਗਾ। ਮੰਮੀ ਨਾਲ ਕਰਦਾ ਗੱਲ, ਉਹ ਮੰਮੀ ਆਹ ਗੱਲ ਬਣੀ ਆ।
ਯਾਰ ਕੀ ਭਾਨ ਵੱਡੇ ਨਾਲ ਗੱਲ ਕਰਾਂ ਹੈ, ਐਵੇਂ ਗੱਲ ਵਾ ਸਾਰੀ ਬੀਤੀ ਵਾਲੀ। ਕੰਮ ਇਹਨਾਂ ਕੋਈ ਪੁੱਠਾ ਸਿੱਧਾ ਕਰ ਲਿਆ ਤੇ ਨਾ ਮੰਨਣ ਨਹੀਂ ਦੇ ਦੇਵੇ, ਪਰ ਉਹਦੀ ਮਾਂ ਵੀ ਨਾਲ ਉਹੋ ਜਿਹੀ ਆ, ਕੀ ਪਤਾ ਕੀ ਕਹਤਾ ਮੇਰੀ ਸੁਰਖੀ ਬਿੰਦੀ ਲੈ ਆਵੀਂ, ਉਹੋ ਜਿਹਾ ਨਿਕੰਮਾ ਇਹ ਆ ਹੈਂ, ਤੇ ਤੂੰ ਉਧਾਰ ਜ਼ਰੂਰ ਲਿਖਾਉਣਾ ਸੀ ਉੱਥੇ। ਹੱਦ ਹੋਈ ਆ ਧਰਨਾ ਇਹਦੇ ਵਾਲੀ ਵੀ।
ਕਮਾਲ ਕਰਦੇ ਨੇ ਮੰਮੀ, ਵੇਖ ਲਓ।
ਕੀ ਹੋ ਗਿਆ ਵਾ?
ਹੋਇਆ ਕੀ?
ਹਾਂ,
ਐਦਾਂ ਕਰੋ, ਜਾਂ ਤੇ ਤਾਏ ਉਹਨਾਂ ਨੂੰ ਕਹੋ ਤੁਸੀਂ ਇੱਥੋਂ ਨਿਕਲੋ ਜਾਂ ਅਸੀਂ ਚੱਲੀਏ, ਮੈਂ ਨਹੀਂ ਰਹਿਣਾ ਇੱਥੇ।
ਹਾਏ ਹਾਏ, ਵਿਚਲੀ ਗੱਲ ਤੇ ਦੱਸ ਵੀ ਗੱਲ ਹੋਈ ਕੀ ਆ, ਕਿਉਂ ਇੰਨਾ ਗਰਮ ਹੋਇਆ ਵਾ?
ਐਵੇਂ ਡੈਡੀ ਨੂੰ ਭੜਕਾ ਹਟਦੇ ਨੇ।
ਹੁਣ ਕੀ ਹੋਇਆ, ਗੱਲ ਕੀ ਹੋਈ, ਮੈਨੂੰ ਗੱਲ ਦੱਸ।
ਮੰਮੀ ਉਦੋਂ ਖਾਦ ਲਿਆਂਦੀ।
ਆਹੋ।
ਚਲੋ ਪੈਸੇ ਮੈਂ ਖੜੇ ਘਰੋਂ।
ਅੱਛਾ।
ਤੇ ਮੁੰਡੇ ਇੱਕ ਦਾ ਨਾ ਫੋਨ ਆ ਗਿਆ ਰਾਹ ਜਾਂਦਾ, 2000 ਰੁਪਇਆ ਚਾਹੀਦਾ।
ਅੱਛਾ ਅੱਛਾ।
ਤੇ ਮੈਂ ਕਿਹਾ ਵੀ ਚੱਲ ਕੋਈ ਨਹੀਂ, ਲੈ ਜਾਂਦਾ, ਇਹ ਦੂੰ ਦਿਨਾਂ ਨੂੰ ਦੇ ਦੇਣਾ ਆ।
ਠੀਕ ਆ।
ਤੇ ਮੈਂ ਉੱਥੇ ਮੈਂ ਕਿਹਾ ਚੱਲ ਲਿਖਾ ਦੇਣਾ ਵਾ। ਮੈਂ ਆਪਣਾ ਨਾਂ ਲਿਖਾਇਆ ਤੇ ਮੁੜ ਕੇ ਉਹ ਤਾਏ ਦਾ ਨਾਂ ਲਿਆ, ਡੈਡੀ ਦਾ ਲਿਆ, ਮੈਂ ਕਿਹਾ ਵੀ ਉਹਨਾਂ ਚੋਂ ਹੀ ਆ।
ਅੱਛਾ।
ਹੁਣ ਇਹ ਨਹੀਂ ਸਮਝ ਲੱਗਣ ਡਈ ਵੀ ਤਾਇਆ ਉੱਥੇ ਗਿਆ ਕਿ ਜਾਂ ਇਹਨਾਂ ਨੂੰ ਫੋਨ ਆਇਆ। ਤੇ ਡੈਡੀ ਨੂੰ ਭੜਕਾਇਆ ਵੀ ਇਹ ਤੇ ਤੁਸੀਂ ਉੱਥੇ ਪੈਸੇ ਨਹੀਂ ਦੇ ਕੇ ਆਏ, ਸਾਡਾ ਨਾਂ ਲਿਖਾਤਾ ਵਾ। ਡੈਡੀ ਬੜਾ ਮੈਨੂੰ ਵੱਧ ਘੱਟ ਬੋਲੇ ਆ ਕਿ।
ਡੈਡੀ ਤੇਰੇ ਦਾ ਹੋ ਗਿਆ ਵਾ ਦਿਮਾਗ ਖਰਾਬ। ਤੈਨੂੰ ਆਪਣੇ ਪੋਤੇ ਨੀ ਯਕੀਨ?
ਮੈਂ ਵੀ ਤੁਸੀਂ ਮੈਂ ਝੱਟ ਹੀ ਉਹਨਾਂ ਦੇ ਮਗਰ ਲੱਗ ਜਾਂਦੇ ਹੋ, ਪਰ ਮੈਂ ਨਹੀਂ ਚ ਉਹਨਾਂ ਦੇ ਸਾਹਮਣੇ ਮੰਨਿਆ ਹੈਗਾ।
ਚੰਗਾ ਕੀਤਾ ਨਹੀਂ ਮੰਨਿਆ ਤੇ। ਤੇਰੇ ਪਿਓ ਦੀ ਤੇ ਖਬਰ ਮੈਂ ਲੈਣੀ ਆ ਨਾ।
ਮੈਂ ਕਿਹਾ ਵੀ ਮੈਂ ਕਿਹਾ ਮੈਂ ਦੇ ਕੇ ਆਇਆ ਵਾਂ।
ਦੱਸ ਭਲਾ ਇਹ ਕੋਈ ਗੱਲ ਕਰਨ ਵਾਲੀ? ਅੱਗੇ ਭਲਾ ਸਾਡੇ ਖਾਦਾਂ ਦੇ ਪੈਸੇ ਇਹ ਦਿੰਦੇ ਹੁੰਦੇ ਆ?
ਆਹੋ।
ਹੈ ਨਾਲੇ ਤੂੰ ਕੋ ਟੈਨਸ਼ਨ ਲੈਣਾ ਵਾ, ਇਹਨਾਂ ਨੂੰ ਕੱਢਾਂਗੇ ਇੱਥੋਂ।
ਮੈਂ ਤਾਂ ਮੰਮੀ ਮੈਂ ਤਾਂ ਚੱਲਿਆ, ਮੈਂ ਕਿਹਾ ਕਿੱਥੇ ਮੈਂ ਗੱਲ ਕਰਦਾ ਨਾ ਮੈਨੂੰ ਜਾਣ ਦਿੱਤਾ, ਅਸੀਂ ਨਹੀਂ ਜਾਣਾ ਨਹੀਂ ਜਾਣਾ।
ਆਹੋ, ਇਹ ਤੇਰਾ ਪਿਓ ਬੜਾ ਵੱਧ ਵਾ, ਥੱਲੇ ਲੱਗਾ ਉਹਨਾਂ ਦੇ, ਤਾਂ ਹੀ ਤੂੰ ਸਿਰ ਚੜ ਬੋਲਦੇ ਆ।
ਮੇਰੀ ਗੱਲ ਸੁਣ, ਕੀ ਸਿਰ ਚੜ ਬੋਲਦੇ ਹੋ ਹੈਂ?
ਨਾ ਤੁਸੀਂ ਜੀ ਮੁੰਡੇ ਦੇ ਦੁਆਲੇ ਹੋ ਗਏ ਜੇ, ਤੁਹਾਨੂੰ ਨਹੀਂ ਪਤਾ ਤੁਹਾਡਾ ਪੁੱਤ ਕਿੰਨੀਆਂ ਕੁ ਬੇਈਮਾਨੀਆਂ ਕਰਦਾ ਹੁੰਦਾ ਅੱਗੇ।
ਮੇਰੀ ਗੱਲ ਸੁਣ, ਮੈਂ ਤੇ ਪੈਸੇ ਦੇ ਕੇ ਤੋਰਿਆ, ਇਹਨੂੰ ਪੁੱਛ ਲਾ ਤੇ ਮੈਨੂੰ ਜਿਸ ਤਰ੍ਹਾਂ ਦਾ ਸੁਣਾ ਦਿੱਤਾ ਮੈਂ ਗੜੀ ਇਹਨੂੰ ਦੇਤਾ।
ਨਹੀਂ ਪੈਸੇ ਦੇ ਕੇ ਤੋਰਿਆ ਤੇ ਕਿਸੇ ਮੁੰਡੇ ਨੇ ਫੋਨ ਕਰਤਾ ਤੇ ਚੱਲ ਉਹਨੂੰ ਵਰਤਣ ਵਾਸਤੇ ਵਿਚਾਰੇ ਨੇ ਦੇ ਦਿੱਤੇ, ਤੇ ਜਦੋਂ ਉਹ ਮੁੰਡਾ ਦਿੰਦਾ ਇਹਨੇ ਜਾ ਕੇ ਆਪੇ ਜਮਾ ਕਰਾਉਣੇ ਸੀਗੇ। ਇਹਦੇ ਚ ਭੁੜਕਣ ਵਾਲੀ ਕਿਹੜੀ ਗੱਲ ਆ?
ਨਹੀਂ, ਮੇਰੀ ਗੱਲ ਸੁਣ, ਉਹਦਾ ਨਾਂ ਜੋ ਲਿਖਾਇਆ ਤੇ ਮੇਰਾ ਲਿਖਾਉਣ ਦਾ ਉਹ ਨਾਲੇ ਤੂੰ ਤੇ ਕਹਿੰਦਾ ਮੈਂ ਪੈਸੇ ਦੇ ਕੇ ਆਇਆ ਝੁੱਡੂਆ ਜਿਹਾ, ਤੇ ਹੁਣ ਕਹਿਣ ਨਹੀਂ।
ਡੈਡੀ ਮੈਂ ਆਪੇ ਦੇ ਦਾਂਗਾ, ਦੱਸੋ ਤੁਹਾਨੂੰ ਕਾਹਦੀ ਦਿੱਕਤ ਆ?
ਜੇ ਇਹੋ ਗੱਲ ਮੈਨੂੰ ਬਾਹਰ ਦੱਸਦਾ ਤੇ ਮੈਂ ਤਾਏ ਤੇਰੇ ਨੂੰ ਜਾ ਕੇ ਕਹਿੰਦਾ ਵੀ ਆਹ ਗੱਲਬਾਤ ਕੋਈ ਨਹੀਂ ਤੇ ਏਡਾ ਜਾ ਕੇ ਦੇ ਆਉਂਦੇ ਆ। ਮੈਨੂੰ ਕੀ ਪਤਾ ਵਿਚਲੀ ਗੱਲ ਦਾ ਵਿਆਹ ਵਾ।
ਤਾਏ ਨੂੰ ਫੇਰ ਅੱਗੇ ਅੱਗੇ ਰੱਖਣਾ ਹੈ।
ਇੱਕ ਤੇ ਨਾ ਆਹ ਜੋੜੇ ਹੱਥ ਆ ਬੜਾ ਜੀ ਭਰਾ ਤੁਹਾਡਾ ਜਿਹੜਾ ਸਾਡੇ ਕੋਲੋਂ ਲੱਥਦਾ ਹੀ ਨਹੀਂ ਕਿਤੇ। ਸਾਨੂੰ ਨਾ ਕਿਤੇ ਹੋਰ ਲੈ ਜਾਓ, ਅਸੀਂ ਨਹੀਂ ਰਹਿਣਾ ਇਸ ਟੱਬਰ ਵਿੱਚ।
ਜੇ ਤਾਂ ਤੁਸੀਂ ਉਹਨਾਂ ਨਾਲ ਰੱਖਣਾ
ਹੈਗੇ ਪੈਸੇ ਹੋਰ ਬਾਹਰ ਮਕਾਨ ਪਾਉਣ ਜੋਗੇ ਇਕੱਠੇ ਕੀਤੇ ਆ?
ਏਦਾਂ ਉਹ ਏਦਾਂ ਪਾਓ ਹਾਂ ਮੁੱਲ।
ਇਹਦਾ ਮੁੱਲ ਪਾਓ ਤੇ ਜੇ ਉਹਨਾਂ ਪੈਸੇ ਦੇ ਦਿੱਤੇ ਤੇ
ਆਹੋ ਉੱਥੇ ਉਹ ਦੇਣ ਤਾਂ ਸਹੀ,
ਫਿਰ ਜੜ ਕੇ ਸੜਕ ਤੇ ਕੁੱਲੀ ਪਾਉਣੀ ਆ।
ਜੀਣਾ ਹੀ ਹਰਾਮ ਕਰਕੇ ਰੱਖਤਾ ਇਸ
ਐਵੇਂ ਸੜਕ ਤੇ ਪਾਉਣੀ ਆ।
ਉਹ ਸ਼ਰਮ ਕਰਿਆ ਕਰੋ, ਤੈਨੂੰ ਮੈਂ ਦੱਸਾਂ ਗੱਲ।
ਟੱਬਰ ਨੇ।
ਉਹ ਮੰਮੀ ਆਹ ਵੇਖੋ ਹਾਂ ਰੋਡ ਤੇ ਪੈ ਲਈ ਏ, ਉਹ ਮਸਾ ਥੋੜਾ ਛੱਤ ਲਾਂਗੇ, ਇਹਨਾਂ ਨਾਲ ਵਧੀਆ ਰਵਾਂਗੇ।
ਨਹੀਂ ਪੁੱਤ ਚੁੱਪ ਕਰ ਤੂੰ,
ਵਧੀਆ ਛੱਤ ਲਾਂਗੇ ਇੱਥੇ।
ਆਹੋ
ਆਹੋ ਹੀ ਘਰ ਲਵਾਂਗੇ ਆਪਾਂ, ਇਹਨਾਂ ਨੂੰ ਕੱਢਾਂਗੇ ਬਾਹਰ। ਹਾਂ ਕਿਹੜੇ ਭੂਏ ਚੜੇ ਆਏ।
ਮੰਨਿਓ ਨਾ ਗਲਤੀ ਆਪਣੀ ਵੀ ਅਸੀਂ ਕਿਤੇ ਗਲਤ ਹੈਗੇ ਆ, ਪਰ ਨਾ ਸਭ ਨੂੰ ਐ ਸਰੀਆਂ ਖੜੀਆਂ ਰੱਖੀਆਂ ਮਾਂ ਪੁੱਤਾਂ ਨੇ ਵੀ ਅਸੀਂ ਇਹ ਕੰਮ ਕਰਨਾ ਹੀ ਕਰਨਾ।
ਆਪਾਂ ਕਿਹੜੀ ਗੱਲੋਂ ਗਲਤ ਵਾ? ਮੁੰਡੇ ਨੇ ਜਿਹੜੀ ਸੱਚੀ ਗੱਲ ਦੱਸਤੀ ਆ, ਤੁਸੀਂ ਫੇਰ ਉਹਦੇ ਗਲ ਪਈ ਜਾਂਦੇ ਜੇ।
ਜੇ ਨਹੀਂ ਤਾਂ ਆਪ ਚੱਲ ਜਿਆ ਕਰੋ, ਮੈਂ ਨਹੀਂ ਜੇ ਕਰਨਾ ਕੋਈ ਵੀ ਕੰਮ, ਆਪ ਹੀ ਕਰਿਆ ਕਰੋ।
ਉਹ ਜਾ ਦਫਾ ਹੋ, ਨਹੀਂ ਕਰਨਾ ਨਾ ਕਰ, ਲੱਗੇ
ਆਹੋ
ਚੰਗੇ ਰਹੇ ਜੇ ਹੁਣ ਹੈ, ਉਹਦੇ ਸਿਰ ਤੇ ਹੀ ਆ।
ਕੰਮ ਤੇਰੇ ਸਿਰ ਤੇ ਹੀ ਸਾਰਾ ਉਹੋ ਹੀ ਗੱਲ ਲੈਣਾ ਨਹੀਂ ਦੇਣਾ, ਮੰਨਣਾ ਨਹੀਂ ਵੀ ਗਲਤੀ ਕੀਤੀ ਆ।
ਮੰਮੀ ਮੈਂ ਤੇ ਨਹੀਂ ਜੇ ਕਰਿਆ ਕਰਨਾ ਕੁਝ ਵੀ,
ਚੱਲ ਪੁੱਤ ਤੂੰ ਤੇ ਸਿਆਣਾ ਵਾ ਮੇਰਾ ਪੁੱਤ।
ਐਵੇਂ ਸਿਆਣਾ ਸੁਣਾ ਚ ਜਦੋਂ ਨਹੀਂ ਮੇਰੇ ਦੁਆਲੇ ਹੋ ਜਾਂਦੇ ਨੇ।
ਪੁੱਤ ਗੱਲ ਤੇ ਏਦਾਂ ਹੀ ਆ, ਪਰ ਇਹਦੇ ਨਖੱਤੇ ਦੇ ਸਿਰ ਤੇ ਧੂੜ ਛੜਿਆ ਇਹਨਾਂ ਨੇ ਕੁਛ ਸ਼ਰੀਕਾਂ ਨੇ। ਕੀ ਕਰੀਏ ਇਹਦਾ ਇਲਾਜ ਆਪਾਂ?
ਮੇਰਾ ਤਾਂ ਜੀ ਕਰਨ ਡਿਆ ਜਾਵਾਂ।
ਚੱਲ ਕੋਈ ਨੀ, ਤੂੰ ਨਾ ਹੁਣ ਵੱਧ ਘੱਟ ਗੱਲ ਕਰੀ, ਕੋਈ ਗੱਲ ਨੀ, ਇਹਨਾਂ ਦਾ ਕਰਨੇ ਆ ਇਲਾਜ, ਇਹਨਾਂ ਨੂੰ ਘਰੋਂ ਕੱਢਨੇ ਆ ਬਾਹਰ, ਹੁਣ ਇਹ ਰੱਖਨੇ ਆ ਆਪ।
ਫੋਨ ਮੇਰਾ ਪਤਾ ਨਹੀਂ ਕਿੱਥੇ, ਮੈਂ ਇੱਕ ਵਾਰੀ ਕਰਕੇ ਵੇਖਾਂ ਭਲਾ ਫੋਨ ਨੂੰ, ਤੇ ਜੇ ਪੈਸੇ ਆ ਗਏ ਤਾਂ ਮੈਂ ਫੜਾ ਕੇ ਆਵਾਂ।
ਜਾ ਵੇਖ ਆਹ, ਜਾ ਜਾ।
ਜੇ ਤੇ ਮਿਲ ਜਾਣ ਤੇ ਉਹਨਾਂ ਨੂੰ ਦੇ ਕੇ ਆਣਗੇ, ਇਹਨਾਂ ਦੀ ਭੁਗਤ ਸਵਾਰਨੀ ਆ।
ਹਾਂ ਇਹਨਾਂ ਦੀ ਮੈਂ ਆਪ ਹੀ ਸਵਾਰ ਦੇਣੀ ਆ, ਤੂੰ ਫਿਕਰ ਨਾ ਕਰ।
ਆਹੋ।
ਹਾਏ ਹਾਏ, ਮੁੰਡਾ ਵਿਚਾਰਾ ਇੰਨਾ ਕੁ ਮੂੰਹ ਕੀਤਾ ਵਾ ਤੇ ਪਿਓ ਦਾ ਦਿਮਾਗ ਵੇਖ ਲਾ, ਆ ਜਾ ਕੇ ਮੁੰਡੇ ਦੇ ਦਿਵਾਲੇ ਹੈ। ਭਰਾ ਦੇ ਪਿੱਛੇ ਤੇ ਐਉਂ ਲੱਗਾ ਵਾ ਜਿੱਦਾਂ ਸਭ ਕੁਝ ਇਹਨੂੰ ਭਰਾ ਨੇ ਦੇਣਾ ਵਾ। ਪਛਤਾਊਗਾ ਵੇਲੇ ਨੂੰ, ਇਹਨੂੰ ਹੁਣ ਨੀ ਗੀ ਸਮਝ ਆਉਣ ਡਈ।
ਨਵ, ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਬਹਿ ਜਾਓ। ਆ ਮੈਂ ਸੂਟ ਵੇਖਣ ਡਈ ਹਾਂ, ਵੇਖੋ ਹਾਂ, ਸੋਹਣੇ ਆ ਨਾ ਸਿੰਪਲ ਜਿਹੇ ਸਿਆਲ ਵਾਸਤੇ?
ਹਾਂ, ਸੋਹਣੇ ਤੇ ਬੜੇ ਆ, ਸੱਸ ਆਪਣੀ ਨੂੰ ਵਿਖਾ ਦੇਣੇ ਸੀਗੇ।
ਆ ਵੇਖੋ ਤੁਹਾਡੀ ਗਾੜੀ ਜੋੜੇ ਹੱਥ, ਆਪਾਂ ਤੇ ਬਸ ਵੇਖਣੇ ਦੇ ਆ, ਉਹਨਾਂ ਨੇ ਸਿੱਧਾ ਆਰਡਰ ਹੀ ਮਾਰਨਾ, ਉਹਨਾਂ ਨੇ ਵੇਖਣਾ ਥੋੜੀ ਕਿੰਨੇ ਦਾ ਕਿੰਨੇ ਦਾ ਨਹੀਂ ਆ। ਮੈਂ ਕਿਹਾ ਚੱਲ ਦੋ ਚਾਰ ਬਣਾ ਲੈਂਦੇ ਆ, ਤੁਸੀਂ ਵੀ ਲੈਣੇ ਆ?
ਨਹੀਂ, ਅਜੇ ਰਹਿਣ ਦੇ, ਅਜੇ ਬਣਾਏ ਆ, ਰਹਿਣ ਦੇ ਫੋਨ।
ਤੁਸੀਂ ਬਣਾ ਵੀ ਲਏ ਆ?
ਆਹੋ ਕੇ।
ਹਾਂ, ਹਾਏ, ਤੇ ਮੈਨੂੰ ਵਿਖਾਏ ਕਿਉਂ ਨਹੀਂ?
ਹੁਣ ਘਰਦਿਆਂ ਦੀ ਲੜਾਈ ਚ ਅਸੀਂ ਕਿੱਥੇ ਬੋਲਣਾ ਵਾ, ਸਾਨੂੰ ਵੀ ਬੋਲਣਾ ਛੱਡਿਆ ਇਹਨਾਂ ਨੇ।
ਤੇ ਤੁਸੀਂ ਉਦਾਂ ਮੈਨੂੰ ਆਸੇ-ਪਾਸੇ ਵਿਖਾ ਹੀ ਸਕਦੇ ਹੋ, ਅੱਜ ਵੀ ਤੇ ਹੁਣ ਆਏ ਹੀ ਹੋ। ਵੈਸੇ ਤੁਸੀਂ ਵੀ ਚਲਾਕ ਹੋ ਗਏ ਹੋ ਹੁਣ।
<laughs> ਨਹੀਂ, ਮੈਂ ਨਹੀਂ ਚਲਾਕ ਹੋਈ ਭੈਣੇ, ਮੈਂ ਕਿੱਥੇ ਚਲਾਕ ਹੋਣਾ ਵਾ। ਕੋਈ ਗੱਲ ਨਹੀਂ, ਕਿਸੇ ਵੇਲੇ ਆ ਜੀਂ ਤੂੰ ਵੀ ਟਾਈਮ ਕੱਢ ਕੇ।
ਤੇ ਕੋਈ ਨਹੀਂ, ਇੱਥੇ ਹੀ ਹੁੰਨੀ ਆ ਮੈਂ, ਕਿਹੜਾ ਆਉਣਾ ਵਾ ਬੱਸੇ ਚੜ ਕੇ, ਤੁਸੀਂ ਕਹਿੰਦੇ ਟਾਈਮ
ਨਹੀਂ, ਆਸੇ-ਪਾਸੇ ਲਾਗੇ ਹੁੰਦੇ ਆ ਨਾ।
ਠੀਕ ਹੈ, ਕੋਈ
ਆਹੋ, ਮੁੜ ਕੇ ਫੇਰ ਉਹਨੇ ਕਹਿਣਾ ਵੀ ਬੋਲਦੀਆਂ ਵਾ।
ਚਾਹ ਬਣਾ ਕੇ ਲਿਆਵਾਂ?
ਨਹੀਂ ਨਹੀਂ, ਚਾਹ ਰਹਿਣ ਦੇ ਅਜੇ।
ਫਿਰ ਕੀ ਪੀਣਾ ਜੀ?
ਨਹੀਂ, ਕੁਛ ਨਹੀਂ ਪੀਣਾ ਮੈਂ ਤੇ ਉਦਾਂ ਮੈਂ ਚੱਲ ਵੇਹਨੇ ਆ ਭਲਾ ਕੀ ਕਰਨ ਡਈ ਆ। ਕਿੰਨਾ ਚਿਰ ਹੋ ਗਿਆ ਕਿਤੇ ਗੱਲ ਗੁੱਲ ਹੀ ਨਹੀਂ ਕੀਤੀ ਕੋਈ।
ਐਵੇਂ ਇਹਨਾਂ ਨੇ ਨਿੱਕੀ ਜਿਹੀ ਗੱਲ ਤੋਂ ਤੇ ਕਿੰਨੀ ਲੜਾਈ ਵਧਾ ਲਈ ਆ।
ਹੁਣ ਕੀ ਕਰੇ ਬੰਦਾ। ਤੇ ਕਿੱਦਾਂ ਚਾਚੀ ਦਾ ਹੱਥ ਹੁਣ ਠੀਕ ਆ?
ਠੀਕ ਵਾ, ਹੁਣ ਤੇ ਅੱਗੇ ਨਾਲੋਂ ਵਾਹਵਾ ਫਰਕ ਵਾ ਹੁਣ।
ਅੱਛਾ, ਤੇ ਮੇਕਅਪ ਕਿੱਦਾਂ ਕਰਦੇ ਕਿ ਨਹੀਂ?
ਤੁਹਾਡੇ ਲਾਗੇ ਹੀ ਰਹਿੰਦੇ, ਪਤਾ ਹੀ ਆ ਤੁਹਾਨੂੰ, ਉਹ ਤੋਂ ਬਗੈਰ ਥੋੜੀ ਉਹ ਰਹਿ ਸਕਦੇ ਨੇ। ਉਹ ਤੇ ਕਰਨਾ ਹੀ ਕਰਨਾ ਵਾ, ਉਹਦੇ ਵਿੱਚ ਤਾਂ ਉਹਨਾਂ ਦੀ ਜਾਨ ਵਸਦੀ ਆ। ਮੇਰੇ ਭਾ ਦਾ ਪਰ ਸਿਆਪਾ ਪਾਇਆ ਵਾ, ਮੈਨੂੰ ਨਾ ਚਾਰ ਚੁਫੇਰੇ ਕਰਨਾ ਪੈਂਦਾ ਵਾ, ਇੱਧਰ ਵੀ ਸਾਰਾ ਤੇ ਉੱਧਰ ਵੀ ਸਾਰਾ। ਮੰਮੀ ਕਿਸੇ ਨਾ ਕਿਸੇ ਗੱਲੋਂ ਆਵਾਜ਼ਾਂ ਮਾਰਦੇ ਰਹਿੰਦੇ ਨੇ ਵੀ ਨਵਦੀਪ ਆਹ ਕਰ ਜਾ, ਨਵਦੀਪ ਆਹ ਕਰ ਜਾ।
ਚੱਲ ਕੋਈ ਗੱਲ ਨਹੀਂ, ਇਹਨਾਂ ਨਾਲੋਂ ਮੇਰੀ ਸੱਸ ਚੰਗੀ ਆ ਨਾ, ਉਹ ਵਿਚਾਰੀ ਜਿੱਦਾਂ ਮਰਜ਼ੀ ਹੋਵੇ ਲਾਗੇ ਸਾਗੇ ਕਰੂਗੀ, ਫਿਰ ਮੈਂ ਕਰਾ ਦੇਣੀ ਆ ਤੇਰੇ ਨਾਲ ਕੋ।
ਆਹੋ, ਹੈਗੇ ਤੇ ਚੰਗੇ ਨੇ, ਹੈਗੀ ਤੇ ਮੇਰੀ ਸੱਸ ਵੀ ਚੰਗੀ, ਬਸ ਇੱਕੋ ਗੱਲ ਮਾੜੀ ਇਹਨਾਂ ਦੀ, ਜਿਹੜਾ ਇਹ ਆਂਹਦੇ ਕਿ ਮੈਨੂੰ ਬਸ ਲਾਉਣ ਪਾਉਣ ਨੂੰ ਮਿਲਦਾ ਜਾਏ ਤੇ ਹੋਰ ਨਹੀਂ ਮੈਂ ਕੁਝ ਕਰਨਾ ਹੈਗਾ।
ਲਾਉਣ ਪਾਉਣ ਨੂੰ ਮਿਲ ਜੇ, ਅਗਲੇ ਨੂੰ ਨਹੀਂ ਕਰਨ ਦੇਣਾ। ਆਪਣਾ ਹੀ ਰੱਖਣਾ ਵਾ।
ਸਰਨ, ਇੱਧਰ ਆ, ਮੇਰੀ ਗੱਲ ਸੁਣ, ਬਾਹਰ ਆ।
ਆਉਣੀ ਆ।
ਇਹਨਾਂ ਨੂੰ ਕੀ ਹੋਇਆ, ਇੰਨੇ ਗੁੱਸੇ 'ਚ ਕਿਹੜੀ ਗੱਲੋਂ ਨੇ?
ਕੀ ਪਤਾ ਕੀ ਕਿਹੜੀ ਗੱਲ ਦਾ ਗੁੱਸਾ ਵਾ। ਚੱਲ ਕੋਈ ਨਹੀਂ, ਮੈਂ ਸੁਣ ਕੇ ਆਉਣੀ ਆ।
ਚਲ ਜਾਓ ਫਿਰ।
ਆ ਜਾ ਹੁਣ ਬਾਹਰ।
ਆ ਗਈ ਆ। ਹਾਂਜੀ।
ਕੀ ਕਰਨ ਡਈ ਤੂੰ ਉੱਥੇ ਬੈਠੀ?
ਕੁਛ ਨਹੀਂ, ਗੱਲ ਕਰਨ ਡੇ, ਫਿਰ ਕੀ ਹੋ ਗਿਆ?
ਕੀ ਗੱਲ ਕਰਨ ਡਈ ਆ?
ਉਦਾਂ ਹੀ ਬਹਿ ਗਈਆਂ ਹਵੇਲੀਆਂ।
ਤੈਨੂੰ ਕਿੰਨੇ ਵਾਰੀ ਕਿਹਾ ਵੀ ਉਹਦੇ ਲਾਗੇ ਨਾ ਬਹਿਆ ਕਰ।
ਦੱਸ ਹੁਣ ਸਾਰੇ ਤੁਹਾਡੇ ਦੀ ਲੜਾਈ 'ਚ ਹੁਣ ਸਾਡਾ ਕੀ ਕਸੂਰ ਆ?
ਲੈ, ਕਸੂਰ ਤੈਨੂੰ ਨਹੀਂ ਲੱਗਣ ਡਿਆ ਪਤਾ ਵੀ ਘਰ ਕੀ ਬਣ ਡਿਆ ਵਾ?
ਤੇ ਦੱਸ ਉਹ ਕਿਹੜਾ ਸਾਨੂੰ ਕੋਈ ਮਾੜੀ ਚੰਗੀ ਕਹਿੰਦੀ ਆ?
ਤੇ ਜਦੋਂ ਨਹੀਂ ਬਹਿਣਾ, ਜਦੋਂ ਤੈਨੂੰ ਪਤਾ ਵੀ ਨਹੀਂ ਬੋਲਦੀ ਆਪਾਂ ਉਹਦੇ ਨਾਲ, ਤੇ ਤੂੰ ਕਿਉਂ ਬਹਿਨੀ ਉਹਦੇ ਲਾਗੇ?
ਹਾਂ।
ਫੇਰ ਕੀ ਹੋ ਗਿਆ ਜੇ ਮੈਂ ਬਹਿ ਗਈ ਆ ਤੇ?
ਮੈਂ ਕਹਿਣਾ ਮੇਰੇ ਤੈਨੂੰ ਸਮਝ ਨਹੀਂ, ਦਿਮਾਗ 'ਚ ਨਹੀਂ ਪੈਣ ਦੀ ਗੱਲ।
ਆਹੇ ਮੈਂ ਕਿਹੜੀ ਗੱਲੋਂ ਬੋਲੀ ਜਾਣ ਡਿਆ? ਕਿਉਂ ਗੁੱਸੇ ਹੋਣ ਡਿਆ ਨੂੰ?
ਇਹ ਕੀ ਕਰਨ ਦੀ ਉਹਦੇ ਲਾਗੇ, ਨਵ ਲਾਗੇ ਬੈਠੀ?
ਤੇ ਆਖਰ ਆ ਗਈ ਫਿਰ ਕੀ ਹੋ ਗਿਆ?
ਨਹੀਂ ਨਹੀਂ ਬਹਿਣਾ ਜਾ।
ਲੈ।
ਆਹੋ।
ਤੂੰ ਤੇ ਉਹਨਾਂ ਨਾਲੋਂ ਵੀ ਵੱਧਦਾ ਜਾ।
ਕੋਈ ਨਹੀਂ, ਜਿੱਦਾਂ ਉਹ ਬੰਦ ਨਹੀਂ ਉਦਾਂ ਹੀ ਹੁਣ ਮੈਂ ਹੀ ਵਧਣਾ, ਨਹੀਂ ਬਹਿਣਾ ਆਪਾਂ ਉਹਨਾਂ ਲਾਗੇ।
ਪੁੱਤ, ਨਿਆਣੇ ਨਹੀਂ ਜਿੱਦਾਂ ਕਰਦੇ ਹੁੰਦੇ।
ਆਹੋ।
ਮੈਂ ਰਾਤੀ ਉੱਥੇ ਡਈ ਹਾਂ ਨਾ, ਬਾਥਰੂਮ ਚੋਂ ਆਈ ਹੱਥ ਧੋਂਦੀ ਧੋਂਦੀ, ਤੇ ਵਹੁਟੀ ਮੈਨੂੰ ਵਧਾਈ ਦੇਣ ਡਈ ਸੀ ਮੱਝ ਦੀ। ਤੇ ਫਿਰ ਕੀ ਹੋ ਗਿਆ? ਉਹ ਤਾਂ ਨਹੀਂ ਵੱਡਾ ਨਿੱਕਾ ਵੇਂਦੀ।
ਉਹ ਤੁਸੀਂ ਰਹਿਣ ਦੇਣਾ ਕਿ ਤੁਸੀਂ ਆਪਣੀਆਂ ਵਧਾਈਆਂ ਆਪਣੇ ਕੋਲ ਰੱਖੋ, ਠੀਕ ਆ? ਸਾਨੂੰ ਕੋਈ ਲੋੜ ਨਹੀਂ। ਤੇ ਤੂੰ ਅੱਜ ਤੋਂ ਬਾਅਦ ਜੇ ਮੈਂ ਤੈਨੂੰ ਉਹਦੇ ਲਾਗੇ ਬੈਠੀ ਵੇਖ ਲਿਆ ਨਾ, ਤੇ ਫਿਰ ਆਪਣਾ ਹਿਸਾਬ ਲਾ ਲਈ।
ਮੇਰੀ ਸੁਣ ਲੈ ਗੱਲ, ਤੂੰ ਵੱਡਿਆਂ ਦੀ ਗੱਲ 'ਚ ਬਿਲਕੁਲ ਨਹੀਂ ਆਉਣਾ।
ਤੈਨੂੰ ਮੈਂ ਮੂੰਹ ਨਾਲ ਸਮਝਾਇਆ ਹੁਣ। ਆਹੋ।
ਜੋ ਅਸੀਂ ਕਰਾਂਗੇ ਉਹੀ ਹੋਏਗਾ ਇੱਥੇ।
ਮੈਂ ਫਿਰ ਤੁਸੀਂ ਬੋਲਣਾ ਬੋਲੋ, ਤੂੰ ਨਹੀਂ ਅੱਜ ਤੋਂ ਬਾਅਦ ਉਹਨਾਂ ਨਾਲ ਬੋਲਣਾ, ਤੈਨੂੰ ਮੈਂ ਦੱਸਤਾ ਹੀ।
ਕੀ ਗੱਲ, ਉਹਨੇ ਕਿਉਂ ਨਹੀਂ ਬੋਲਣਾ?
ਆਹੋ, ਨਹੀਂ ਬੋਲਣਾ, ਮੈਂ ਤੈਨੂੰ ਕਹਦਾ ਨਹੀਂ ਬੋਲਣਾ। ਆਹੋ।
ਤੂੰ ਆਪਣੀਆਂ ਮਰਜ਼ੀਆਂ ਕਰਨ ਡਿਆ। ਅੱਗੇ ਉਹਨਾਂ ਦੇ ਮੁੰਡੇ ਨੂੰ ਨੀ ਮਾਸਾ ਝਾਕਾ ਤੇ ਹੁਣ ਤੂੰ ਡਿਆ ਪੋ ਉਹਦੇ ਅੱਗੇ ਪਈ।
ਮੈਨੂੰ ਨਹੀਂ ਪਤਾ ਉਹਨਾਂ ਦੇ ਮੁੰਡੇ ਨੂੰ ਝਾਕਾ ਹੈਗਾ ਕਿ ਨਹੀਂ ਹੈਗਾ। ਮੈਂ ਤੁਹਾਨੂੰ ਜਿਹੜੀ ਗੱਲ ਦੱਸਤੀ ਦੱਸ, ਜਿੱਦਾਂ ਉਹ ਚੱਲਣਗੇ ਉਦਾਂ ਹੀ ਹੁਣ ਆਪਾਂ ਚੱਲਣਾ ਹੀ ਉਹਨਾਂ ਦੇ ਨਾਲ। ਆਹੋ।
ਤੇ ਚੁੱਪ ਕਰਕੇ ਤੇ ਬਹਿ ਜਾ, ਜੇ ਕੋਈ ਸੁਣੇ ਤਾਂ ਕੀ ਆਖੇ ਵੇ?
ਤੇ ਫੇਰ ਕੀ ਹੋਊਗਾ?
ਕਿੱਡੀ ਤੇਰੀ ਜ਼ਬਾਨ ਵੱਧਦੀ ਜਾਂਦੀ ਆ। ਜੇ ਮੈਂ ਤੈਨੂੰ ਆਂਦੀ ਕੁਛ ਨਹੀਂ ਤੇ ਤੂੰ ਸਗੋਂ ਵੱਧਦਾ ਜਾਂਦਾ ਵਾਂ।
ਮੈਂ ਤੇ ਤੁਹਾਨੂੰ ਗੱਲ ਕਹਿਤੀ, ਅੱਜ ਤੋਂ ਬਾਅਦ ਤੂੰ ਉਹਦੇ ਲਾਗੇ ਨਹੀਂ ਬਹਿਣਾ, ਤੈਨੂੰ ਮੈਂ ਦੱਸਤਾ ਹੀ।
ਚੁੱਪ ਕਰ, ਨਹੀਂ ਜੋ ਤੈਨੂੰ ਮੈਂ ਕਹੂੰਗੀ ਉਹੀ ਹੋਊਗਾ।
ਆਹੋ।
ਇਹਦੀ ਕਿਹੜੀ ਗੱਲ ਵਾ? ਹੁਣ ਇਹਦੀ ਮੰਨੀ ਜਾਈਏ ਫਿਰ ਅਸੀਂ।
ਦੱਸਾਂ ਤਾਂ ਇਹਨਾਂ ਦੀ ਲੜਾਈ ਚ ਅਸੀਂ ਪਿਸਣ ਡਈਆਂ ਵਿੱਚ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕਹਿੰਦਾ ਰਹਿਣ ਦੇ।
ਆਹੋ।
ਅਸੀਂ ਇੱਕ ਘਰ ਚ ਰਹਿ ਕੇ ਕਿਤੇ ਬੋਲੀਏ ਵੀ ਨਾ।
ਨਹੀਂ ਬੋਲਣਾ।
ਇਹਨਾਂ ਨੂੰ ਓਦਾਂ ਹੀ ਡਰ ਖਤਰਾ ਨਹੀਂ ਰਿਹਾ ਹੈਗਾ ਕਿਤੇ ਮਾਸਾ।
ਉਹਨਾਂ ਦੇ ਮੁੰਡੇ ਨੂੰ ਬੜਾ ਵਾ।
ਮੁੰਡੇ ਨੂੰ ਆ ਤਾਂ ਕਹਿੰਦਾ ਰਵੇ, ਉਹਨਾਂ ਦੀ ਵਹੁਟੀ ਤੇ ਨੀ ਨਾ ਸਾਡੇ ਨਾਲ ਕੋਈ ਮਾੜੀ ਚੰਗੀ ਕਰਦੀ।
ਹੈਂ? ਨਹੀਂ, ਤੇ ਨਾਲ ਦੀ ਵੀ ਤੇ ਉਹਦੀ ਆ ਉਹ।
ਤੂੰ ਕਿਉਂ ਉਹਨੂੰ ਡੱਕਣਾ? ਤੇ ਕੋਈ ਗੱਲ ਨਹੀਂ, ਉਹ ਨਹੀਂ ਗੀ ਹੈਗੀ ਓਦਾਂ ਦੀ ਜਿੱਦਾਂ ਦੀ ਉਹਦੀ ਮਾਂ ਵਾ ਤੇ ਜਾਂ ਪਿੰਦਰ ਵਾ।
ਆਹੋ। ਨਹੀਂ, ਤੂੰ ਰਹਿਣ ਦੋ, ਆਪਾਂ ਬੋਲਣਾ ਹੀ ਨਹੀਂ, ਜਦ ਰਹਿਣ ਦੋ, ਤੁਸੀਂ ਰਹਿਣ ਦੋ। ਆਹੋ, ਫੇਰ ਕੋਈ ਨਾ ਕੋਈ ਗੱਲ ਹੋ ਜਾਣੀ, ਮੈਨੂੰ ਪਤਾ ਵਾ। ਆਹੋ।
ਮੈਂ ਕਹਿੰਦੀ ਤੇਰੇ ਕੰਨਾਂ ਤੇ ਨਾ ਹੀ ਲਾਵਾਂ, ਜਾਪਦੀਆਂ ਤੂੰ ਖਾਣੀਆਂ ਹੀ ਆ ਮੇਰੇ ਕੋਲ।
ਫੇਰ ਉਹਨੇ ਚਾਚੀ ਨੇ ਵੇਖ ਲੈਣਾ ਕਿਤੇ ਇਹਨੂੰ ਬੈਠੀ ਨੂੰ ਉਹਦੇ ਲਾਗੇ, ਉਹਨੇ ਕਹਿਣਾ ਪਤਾ ਨਹੀਂ ਕੀ ਸਿਖਾਉਣ ਡਈ ਆ ਮੇਰੀ ਨੂੰਹ ਨੂੰ।
ਚੱਲ ਪੁੱਤ, ਤੂੰ ਵੀ ਉਹਨਾਂ ਹਿਸਾਬ ਨਾਲ ਵਿਆਹ ਕਰ। ਕੋਈ ਗੱਲ ਨੀ, ਮੈਨੂੰ ਪਤਾ ਵਾ, ਮੈਂ ਸਹਿਮਤ ਵਾਂ ਤੇਰੇ ਨਾਲ, ਪਰ ਇਹ ਵਾ ਵੀ ਹੁਣ ਜੀਵਨ ਦੀ ਗੱਲ ਵਾ।
ਆਹੋ।
ਚੱਲ ਨਵ ਤਾਂ ਨਹੀਂ ਏਦਾਂ ਕਰਦੀ, ਉਹ ਤੇ ਮੈਨੂੰ ਵੀ ਕਬਾਬ ਬੁਲਾ ਲੈਂਦੀ ਹੈ। ਠੀਕ ਆ,
ਮੈਂ ਤੇ ਉਦਾਂ ਹੀ ਲੰਘਣ ਡਈ ਤੇ ਮੈਂ ਚੱਲ ਦੋ ਮਿੰਟ ਬਹਿ ਜਾਂਦੀ ਹਾਂ ਲਾਗੇ।
ਚੱਲ ਕੋਈ ਗੱਲ ਨੀ ਪੁੱਤ, ਤੂੰ ਚੁੱਪ ਕਰ ਵੇ।
ਬਹਿਣਾ ਹੀ ਨਹੀਂਗਾ ਤੂੰ, ਬਸ ਤੈਨੂੰ ਮੈਂ ਦੱਸਤਾ ਹੀ ਅੱਜ। ਆਹੋ।
ਜਦੋਂ ਨੂੰ ਮੈਂ ਪਿਆਰ ਨਾਲ ਸਮਝ, ਤੇਰਾ ਕੀ ਮਤਲਬ ਆ? ਐਵੇਂ ਵਿੱਚ ਵਿੱਚ ਦਖਲਅੰਦਾਜ਼ੀ ਕਰਦਾ ਹੁੰਦਾ ਵਾ। ਚੱਲ ਆ ਤੂੰ ਇੱਧਰ ਰਹਿਣ ਦੇ, ਇਹਦੀ ਕਿਹੜੀ ਗੱਲ ਵਾ? ਅੱਗੇ ਉਹ ਨੀ ਮਾਂ ਪੁੱਤ ਮੰਨਦੇ, ਹੁਣ ਤੂੰ ਵੀ ਡੱਕੋ।
ਮੰਮੀ ਨੂੰ ਵੀ ਨੀ ਸਮਝ ਆ ਗਈ। ਮੰਮੀ ਨੂੰ ਚੰਗਾ ਭਲਾ ਪਤਾ ਵੀ ਹੈਗਾ ਵੀ ਕਿੱਦਾਂ ਦੀ ਆ ਉਹ, ਕੀ ਕੁਛ ਕਰਨ ਦੀ ਸਾਡੇ ਨਾਲ, ਤੇ ਮੰਮੀ ਨੂੰ ਫੇਰ ਨਹੀਂ ਹਾਲੇ ਤੱਕ ਉਹਦਾ ਹੇਜ ਜਾਣ ਡਿਆ। ਇੰਨਾ ਕੁੱਖ ਹੋਇਆ ਹਾਲੇ ਉਦਣ।
ਨਵਦੀਪ, ਉਧਰ ਬਾਹਰ ਵੇਖ ਜਾ ਕੇ ਕੀ ਬਣ ਡਿਆ।
ਹਾਂਜੀ। ਕਿਉਂ, ਕੀ ਹੋਣ ਡਿਆ ਵਾ?
ਡਏ ਨੇ ਤਿੰਨੇ ਜਾਣੇ ਲੜਨ। ਸਾਡਾ ਤਮਾਸ਼ਾ ਵੇਂਹਦੇ ਹੁੰਦੇ ਸੀ ਨਾ, ਹੁਣ ਆਪਣੇ ਘਰ ਵੀ ਪੈ ਗਈ ਏ।
ਚਲੋ ਤੇ ਤੁਸੀਂ ਕਿਹੜੀ ਗੱਲੋਂ ਇੰਨੇ ਖੁਸ਼ ਹੋਂਦੇ ਹੋ?
ਤੇ ਉਹ ਵੀ ਏਦਾਂ ਹੀ ਖੁਸ਼ ਹੁੰਦੇ ਸੀ। ਮੈਂ ਵੀ ਜਾਣ ਬੁੱਝ ਕੇ ਲਾਗੋਂ ਦੀ ਲੰਘਿਆ, ਉਹਨਾਂ ਦੇ ਦਿਲ 'ਚ ਇਹਨੂੰ ਪਤਾ ਨਹੀਂ ਲੱਗਾ। ਮੈਂ ਉੱਥੋਂ ਮਾੜਾ ਜਿਹਾ ਖੰਘ ਕੇ ਲੰਘਿਆ।
ਬੜਾ ਵਧੀਆ ਕਰਕੇ ਆਏ ਹੋ।
ਤੇ ਕਿਉਂ, ਮਾੜਾ ਕੀ ਕਰਤਾ ਮੈਂ?
ਅਗਲੇ ਲੜਨ ਦੇ ਤੇ ਤੁਹਾਨੂੰ ਭਲਾ ਕੀ ਲੋੜ ਸੀ?
ਨਵਦੀਪ, ਜਦੋਂ ਸਾਡੀਆਂ ਗੱਲਾਂ ਕਰਦੇ ਨੇ ਉਹ, ਫੇਰ ਸਾਨੂੰ ਨੀ ਗੁੱਸਾ ਲੱਗਦਾ?
ਹੱਦ ਹੋਈ ਤੁਹਾਡੇ ਵਾਲੀ।
ਆਹੋ।
ਆਹੋ, ਅਗਲੇ ਦੀ ਸੌ ਗੱਲਬਾਤ ਹੋਏਗੀ, ਤੁਸੀਂ ਐਵੇਂ ਖੁਸ਼ ਹੋਈ ਜਾਂਦੇ। ਜਿੱਦਣ ਤੁਹਾਡੇ ਘਰ ਲੜਾਈ ਪਈ, ਪਤਾ ਤੇ ਫਿਰ ਲੱਗਣਾ ਵਾ।
ਉਹ ਜਾ ਜਾ ਕੇ ਚਾਹ ਲਿਆ ਘੁੱਟ।
ਐਵੇਂ ਵੇਖ ਕੇ ਬਹੁਤਾ ਖੁਸ਼ ਨਹੀਂ ਹੋਈਦਾ ਹੁੰਦਾ।
ਤੂੰ ਜ਼ਿਆਦਾ ਹਿਜਲੀ ਬਣਦੀ ਆ ਨਾ ਉਹਨਾਂ ਦੀ।
ਪਰ ਪਿੰਦਰ, ਮੈਨੂੰ ਹੁੰਦਾ ਕਿ ਐਵੇਂ ਕਿਹੜੀ ਗੱਲੋਂ ਕਿਸੇ ਦੇ ਨਾਲ ਏਦਾਂ ਕਰਨਾ ਵਾ।
ਮੈਂ ਕੁਝ ਕਿਹਾ ਉਹਨਾਂ ਨੂੰ? ਆਪੋ ਚ ਡੇ ਨੇ, ਮੈਂ ਤੇ ਉਦਾਂ ਹੀ ਲਾਗੂ ਤੇ ਲੰਘਿਆ।
ਤੇ ਤਾਂ ਕਹਿ ਤੇ ਮੈਂ ਖੰਘ ਕੇ ਆਇਆ ਮਾੜਾ ਜਿਹਾ।
ਉਹ ਮੈਂ ਕਿਹਾ ਅਗਲੇ ਨੂੰ ਪਤਾ ਤੇ ਲੱਗੇ।
ਆਹ ਚੰਗਾ।
ਤੂੰ ਬਹੁਤੀ ਸਾਈਡ ਲੈਂਦੀ ਆ ਉਹਨਾਂ ਦੀ। ਚੱਲ ਚੰਗਾ ਸਗੋਂ ਪੱਤ ਪਿਆ ਨਾਲ ਵੀ।